ਏ ਜੁਗ ਜੁਗ ਜੀਣ ਸਰੋਤੇ ਮਾਂ ਬੋਲੀ ਪੰਜਾਬੀ ਦੇ। ਹੋ ਜੁਗ ਜੁਗ ਜੀਣ ਸਰੋਤੇ ਮਾਂ ਬੋਲੀ ਪੰਜਾਬੀ ਦੇ। ਜਿਨ੍ਹਾਂ ਕਰਕੇ ਰੌਣਕ ਮੇਲੇ ਲੱਗਦੇ ਰਹਿਣੇ। ਹੋ ਜਿਨ੍ਹਾਂ ਕਰਕੇ ਰੌਣਕ ਮੇਲੇ ਲੱਗਦੇ ਰਹਿਣੇ।
ਸਤਿਕਾਰਯੋਗ ਪ੍ਰਿੰਸੀਪਲ ਸਰ, ਅਧਿਆਪਕ ਸਾਹਿਬਾਨ ਅਤੇ ਮੇਰੇ ਪਿਆਰੇ ਵਿਦਿਆਰਥੀ ਸਾਥੀਓ, ਸਭ ਤੋਂ ਪਹਿਲਾਂ ਆਪ ਸਭ ਨੂੰ ਸਤਿ ਸ਼੍ਰੀ ਅਕਾਲ। ਅੱਜ ਮੈਂ ਤੁਹਾਡੇ ਸਾਹਮਣੇ ਮਾਤ ਭਾਸ਼ਾ ਦਿਵਸ ਦੇ ਉੱਤੇ ਕੁਝ ਵਿਚਾਰ ਪੇਸ਼ ਕਰਨ ਜਾ ਰਹੀ ਹਾਂ। ਤੈਨੂੰ ਫੁੱਲਾਂ ਦੀ ਖੁਸ਼ਬੂ ਆਖਾਂ ਜਾਂ ਪਾਕ ਇਸ਼ਕ ਦੀ ਰੂਹ ਆਖਾਂ, ਛਣਕਾਰ ਤੂੰ ਕੱਚ ਦੀਆਂ ਵੰਗਾਂ ਦੀ, ਤੂੰ ਪੀਂਘ ਜਿਵੇਂ ਸਤਰੰਗਾਂ ਦੀ। ਜੋ ਮਾਂ ਦੇ ਗਲ ਲੱਗ ਚੁੱਪ ਹੋਇਆ, ਉਸ ਬੱਚੇ ਦੀ ਮੁਸਕਾਨ ਜਿਹੀ, ਜਿਹਦੀ ਸਭ ਨੂੰ ਰਹੇ ਉਡੀਕ ਸਦਾ, ਤੂੰ ਇਹਦੇ ਮਹਿਮਾਨ ਜਿਹੀ, ਤੂੰ ਇਹਦੇ ਮਹਿਮਾਨ ਜਿਹੀ। ਸ਼ਰਮਾਕਲ ਕੁੜੀ ਦੀ ਚੁੱਪ ਵਰਗੀ, ਤੂੰ ਪੋਹ ਮਾਘ ਦੀ ਧੁੱਪ ਵਰਗੀ। ਮਜ਼ਹਬ ਦੀ ਗੱਲ ਨਹੀਂ ਕਰਦੀ ਮੈਂ, ਤੂੰ ਸੱਚੇ ਸੁੱਚੇ ਧਰਮ ਜਿਹੀ। ਤੂੰ ਸਿਦਕੋਂ ਲੀਕ ਐਂ ਪੱਥਰ ਤੇ, ਪਰ ਬੜੀ ਸੁਆਦੀ ਨਰਮ ਜਿਹੀ। ਚਿਰ ਬਾਅਦ ਮਿਲਦੇ ਚਾਅ ਵਰਗੀ, ਤੂੰ ਘਰ ਨੂੰ ਜਾਂਦੇ ਰਾਹ ਵਰਗੀ। ਤੂੰ ਮਿਸ਼ਰੀ ਤੋਂ ਵੱਧ ਮਿੱਠੀ ਐਂ, ਪਰ ਕੌੜਿਆਂ ਦੇ ਲਈ ਕੌੜੀ ਐਂ। ਉਸ ਪਾਰ ਵੀ ਤੂੰ ਈਓ ਟੱਕਰੀ ਸੈਂ, ਤੂੰ ਓਹੀਓ ਐਂ ਕਿ ਜੋੜੀ ਐਂ। ਗੱਲ ਮੁੱਕਦੀ ਨਾਲ ਠਾਠ ਨਵਾਬੀ ਐ, ਤੂੰ ਮਾਂ ਬੋਲੀ ਪੰਜਾਬੀ ਐ। ਗੱਲ ਮੁੱਕਦੀ ਠਾਠ ਨਵਾਬੀ ਐ, ਤੂੰ ਮਾਂ ਬੋਲੀ ਪੰਜਾਬੀ ਐ।
ਸਤਿਕਾਰਯੋਗ ਪ੍ਰਿੰਸੀਪਲ ਸਰ, ਅਧਿਆਪਕ ਸਾਹਿਬਾਨ ਅਤੇ ਮੇਰੇ ਪਿਆਰੇ ਸਾਥੀਓ, ਸਭ ਤੋਂ ਪਹਿਲਾਂ ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਮੈਂ ਮਾਤ ਭਾਸ਼ਾ ਦਿਵਸ 'ਤੇ ਆਪ ਜੀ ਨਾਲ ਕੁਝ ਵਿਚਾਰ ਪੇਸ਼ ਕਰਨਾ ਚਾਹੁੰਦੀ ਹਾਂ। ਭਾਸ਼ਾ ਇੱਕ ਅਜਿਹਾ ਸਾਧਨ ਹੈ ਜਿਸ ਰਾਹੀਂ ਅਸੀਂ ਆਪਣੇ ਵਿਚਾਰਾਂ ਅਤੇ ਮਨ ਦੇ ਭਾਵਾਂ ਨੂੰ ਪ੍ਰਗਟ ਕਰਦੇ ਹਾਂ ਅਤੇ ਦੂਜਿਆਂ ਦੇ ਮਨ ਦੇ ਭਾਵਾਂ ਅਤੇ ਵਿਚਾਰਾਂ ਨੂੰ ਸਮਝਦੇ ਹਾਂ। ਭਾਸ਼ਾ ਕਿਸੇ ਵੀ ਕੌਮ ਦਾ ਵਿਰਸਾ ਹੁੰਦੀ ਹੈ। ਹਰ ਇਲਾਕੇ, ਦੇਸ਼ ਜਾਂ ਰਾਜ ਵਿੱਚ ਇੱਕ ਖਾਸ ਭਾਸ਼ਾ ਬੋਲੀ ਜਾਂਦੀ ਹੈ। ਉਹ ਉਸ ਇਲਾਕੇ ਜਾਂ ਦੇਸ਼ ਦੀ ਮਾਤ ਭਾਸ਼ਾ ਅਖਵਾਉਂਦੀ ਹੈ, ਜਿਵੇਂ ਪੰਜਾਬ ਦੀ ਮਾਤ ਭਾਸ਼ਾ ਪੰਜਾਬੀ, ਬੰਗਾਲ ਦੀ ਬੰਗਾਲੀ ਅਤੇ ਗੁਜਰਾਤ ਦੀ ਗੁਜਰਾਤੀ ਆਦਿ। ਮਾਤ ਭਾਸ਼ਾ ਉਹ ਭਾਸ਼ਾ ਹੁੰਦੀ ਹੈ ਜਿਸ ਨੂੰ ਅਸੀਂ ਬਚਪਨ ਤੋਂ ਹੀ ਆਪਣੇ ਘਰ ਪਰਿਵਾਰ ਤੋਂ ਸਮਝਦੇ ਆ ਰਹੇ ਹੁੰਦੇ ਹਾਂ। ਇਸ ਬੋਲੀ ਦਾ ਹਰ ਅੱਖਰ, ਹਰ ਸ਼ਬਦ ਸਾਡੇ ਦਿਮਾਗ ਵਿੱਚ ਵਸ ਜਾਂਦਾ ਹੈ। ਜੋ ਨੇੜਤਾ ਸਾਡੀ ਮਾਤ ਭਾਸ਼ਾ ਬੋਲੀ ਨਾਲ ਹੁੰਦੀ ਹੈ, ਉਹ ਕਿਸੇ ਵੀ ਬੋਲੀ ਨਾਲ ਨਹੀਂ ਹੋ ਸਕਦੀ। ਇਸ ਨਾਲ ਸਾਡੀ ਅਟੁੱਟ ਸਾਂਝ ਪੈ ਜਾਂਦੀ ਹੈ। ਮਾਤ ਭਾਸ਼ਾ ਦੇ ਵਿਕਾਸ ਨਾਲ ਹੀ ਦੇਸ਼ ਅਤੇ ਸੰਸਾਰ ਦਾ ਵਿਕਾਸ ਹੋ ਸਕਦਾ ਹੈ। ਮਾਤ ਭਾਸ਼ਾ ਦਾ ਹਮੇਸ਼ਾ ਸਤਿਕਾਰ ਕਰਨਾ ਚਾਹੀਦਾ ਹੈ। ਧੰਨਵਾਦ।
ਸਭ ਤੋਂ ਪਹਿਲਾਂ ਆਪ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਮੈਂ ਆਪ ਸਭ ਸਾਹਮਣੇ ਮਾਤ ਭਾਸ਼ਾ ਬਾਰੇ ਕੁਝ ਵਿਚਾਰ ਸਾਂਝੇ ਕਰਨਾ ਚਾਹੁੰਦੀ ਹਾਂ। ਮਾਤ ਭਾਸ਼ਾ ਤੋਂ ਭਾਵ ਹੈ ਮਾਂ ਬੋਲੀ, ਜੋ ਕਿ ਅਸੀਂ ਬਚਪਨ ਵਿੱਚ ਆਪਣੀ ਮਾਂ ਤੋਂ ਸਿੱਖਦੇ ਹਾਂ। ਇਸ ਲਈ ਮਾਂ ਬੋਲੀ ਨਾਲ ਸਾਡਾ ਬਚਪਨ ਤੋਂ ਹੀ ਸੰਬੰਧ ਬਣ ਜਾਂਦਾ ਹੈ। ਸਿਰਫ ਮਾਤ ਭਾਸ਼ਾ ਵਿੱਚ ਹੀ ਆਪਣੇ ਵਿਚਾਰਾਂ ਨੂੰ ਖੁੱਲ੍ਹਾ ਪ੍ਰਗਟਾਵਾ ਕੀਤਾ ਜਾ ਸਕਦਾ ਹੈ। ਪੰਜਾਬ ਦੀ ਮੂਲ ਭਾਸ਼ਾ ਪੰਜਾਬੀ ਹੈ। ਪੰਜਾਬੀ ਸਦੀਆਂ ਤੋਂ ਚੱਲੀ ਆ ਰਹੀ ਹੈ। ਇਸ ਦੀ ਆਪਣੀ ਵੱਖਰੀ ਸ਼ਾਨ ਹੈ। ਪੰਜਾਬੀ ਭਾਸ਼ਾ ਦੀ ਲਿਪੀ ਗੁਰਮੁਖੀ ਹੈ। ਪੰਜਾਬੀ ਲਗਭਗ 133 ਦੇਸ਼ਾਂ ਵਿੱਚ ਬੋਲੀ ਜਾਂਦੀ ਹੈ। ਪੰਜਾਬੀ ਨੂੰ ਬਹੁਤ ਹੀ ਸ਼ਾਨ ਨਾਲ ਬੋਲਿਆ ਜਾਂਦਾ ਹੈ। ਸਭ ਦੇਸ਼ਾਂ ਦੀ ਆਪਣੀ ਮਾਂ ਬੋਲੀ ਹੁੰਦੀ ਹੈ ਅਤੇ ਉਹਨਾਂ ਦੀਆਂ ਭਾਸ਼ਾਵਾਂ ਦੀ ਆਪਣੀ ਇੱਜ਼ਤ ਹੁੰਦੀ ਹੈ। ਸਾਨੂੰ ਵੀ ਸਾਰੀਆਂ ਭਾਸ਼ਾਵਾਂ ਨੂੰ ਇੱਜ਼ਤ ਦੇਣੀ ਚਾਹੀਦੀ ਹੈ ਅਤੇ ਸਾਨੂੰ ਆਪਣੀ ਮਾਂ ਬੋਲੀ ਕਦੇ ਵੀ ਨਹੀਂ ਭੁਲਾਉਣੀ ਚਾਹੀਦੀ ਹੈ। ਧੰਨਵਾਦ।
ਸਤਿਕਾਰਯੋਗ ਪ੍ਰਿੰਸੀਪਲ ਸਰ, ਅਧਿਆਪਕ ਸਾਹਿਬਾਨ ਅਤੇ ਮੇਰੇ ਪਿਆਰੇ ਸਾਥੀਓ, ਸਭ ਤੋਂ ਪਹਿਲਾਂ ਆਪ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਮੈਂ ਤੁਹਾਡੇ ਸਾਹਮਣੇ ਇੱਕ ਕਵਿਤਾ ਪੇਸ਼ ਕਰਨ ਜਾ ਰਿਹਾ, ਜਿਸ ਦਾ ਵਿਸ਼ਾ ਹੈ ਮੇਰੀ ਮਾਂ ਬੋਲੀ ਪੰਜਾਬੀ ਏ। ਇਹ ਵਗਦੀ ਵਿੱਚ ਹਵਾਵਾਂ ਦੇ, ਇਹ ਟੱਬਿਆਂ ਦੀ ਹਮਸਾਈ ਏ, ਪਰ ਉਂਗਲ ਰਾਹ ਦਿਖਾਉਂਦੀ ਏ, ਬਾਬੇ ਨਾਨਕ ਦੀ ਪਰਛਾਈ ਏ, ਬਾਬੇ ਨਾਨਕ ਦੀ ਪਰਛਾਈ ਏ। ਮਿੱਠੀ ਹੈ ਚਾਸ਼ਨੀ ਤੋਂ ਇਹਦਾ ਹਰ ਇੱਕ ਬੋਲ ਨਵਾਬੀ ਏ, ਜੋ ਜ਼ੁਬਾਨ ਹੈ ਭਗਤਾਂ ਦੀ, ਮੇਰੀ ਮਾਂ ਬੋਲੀ ਪੰਜਾਬੀ ਏ। ਜੋ ਜ਼ੁਬਾਨ ਹੈ ਭਗਤਾਂ ਦੀ, ਮੇਰੀ ਮਾਂ ਬੋਲੀ ਪੰਜਾਬੀ ਏ। ਧੰਨਵਾਦ।
ਸਭ ਤੋਂ ਪਹਿਲਾਂ ਸਤਿਕਾਰਯੋਗ ਸਰ, ਪ੍ਰਿੰਸੀਪਲ ਸਰ, ਮੇਰੇ ਅਧਿਆਪਕ ਸਾਹਿਬਾਨ ਅਤੇ ਪਿਆਰੇ ਵਿਦਿਆਰਥੀਓ, ਸਤਿ ਸ੍ਰੀ ਅਕਾਲ। ਅੰਤਰਰਾਸ਼ਟਰੀ ਦਿਵਸ ਦੀਆਂ ਤੁਹਾਨੂੰ ਲੱਖ ਲੱਖ ਵਧਾਈਆਂ ਹੋਣ। ਅੰਤਰਰਾਸ਼ਟਰੀ ਮਾਤ ਭਾਸ਼ਾ ਜਿਹੜਾ ਦਿਵਸ ਦਾ ਇਤਿਹਾਸ ਹੈ, ਸਾਲ 1952 ਦੇ ਵਿੱਚ ਢਾਕਾ ਯੂਨੀਵਰਸਿਟੀ ਦੇ ਵਿਦਿਆਰਥੀਆਂ ਤੇ ਸਮਾਜ ਸੇਵੀਆਂ ਵੱਲੋਂ ਆਪਣੀ ਮਾਂ ਬੋਲੀ ਦੀ ਹੋਂਦ ਨੂੰ ਕਾਇਮ ਰੱਖਣ ਦੇ ਲਈ 21 ਫਰਵਰੀ ਨੂੰ ਇਸ ਅੰਦੋਲਨ ਨੂੰ ਚਲਾਇਆ ਗਿਆ ਸੀ। ਇਸ ਵਿੱਚ ਸ਼ਹੀਦ ਹੋਏ ਨੌਜਵਾਨਾਂ ਦੀ ਯਾਦ ਵਿੱਚ ਯੂਨੈਸਕੋ ਨੂੰ ਸਾਲ 1999 ਦੇ ਵਿੱਚ ਪਹਿਲੀ ਵਾਰ 21 ਫਰਵਰੀ ਨੂੰ ਮਾਂ ਬੋਲੀ ਦਿਵਸ ਮਨਾਉਣ ਦਾ ਐਲਾਨ ਕੀਤਾ ਗਿਆ। ਇਸ ਦਿਨ ਪਹਿਲੀ ਵਾਰ ਸਾਲ 2000 ਦੇ ਵਿੱਚ ਅੰਤਰਰਾਸ਼ਟਰੀ ਮਾਤ ਭਾਸ਼ਾ ਦਿਵਸ ਵਜੋਂ ਮਨਾਇਆ ਗਿਆ। 21 ਫਰਵਰੀ ਦਿਨ ਸੀ। ਭਾਰਤ ਤੇ ਪਾਕਿਸਤਾਨ ਦੀ ਵੰਡ ਤੋਂ ਬਾਅਦ ਪਾਕਿਸਤਾਨੀ ਸਰਕਾਰ ਨੇ ਉਰਦੂ ਨੂੰ ਪੂਰਬੀ ਪਾਕਿਸਤਾਨ ਅਤੇ ਪੱਛਮੀ ਪਾਕਿਸਤਾਨ ਦੋਹਾਂ ਦਾ ਇੱਕੋ ਇੱਕ ਰਾਸ਼ਟਰੀ ਐਲਾਨ ਕੀਤਾ ਸੀ, ਜਿਹੜਾ ਕਿ 21 ਫਰਵਰੀ ਅੰਤਰਰਾਸ਼ਟਰੀ ਮਾਤ ਭਾਸ਼ਾ ਦਿਵਸ।
ਮਾਂ ਬੋਲੀ ਨੂੰ ਪਿਆਰ ਅਤੇ ਸਤਿਕਾਰ ਕਰਨ ਵਾਲਿਆਂ ਨੂੰ ਇਸ ਦਿਹਾੜੇ ਦੀਆਂ ਸਭ ਤੋਂ ਵੱਧ ਲੱਖ ਲੱਖ ਦੁਬਾਰਾ ਤੁਹਾਨੂੰ ਫੇਰ ਵਧਾਈਆਂ ਹੋਣ। ਮਾਤ ਭਾਸ਼ਾ ਦਿਵਸ ਦੁਨੀਆ ਦੇ ਦੁਆਰਾ ਵਰਤੀਆਂ ਜਾਣ ਵਾਲੀਆਂ ਜਿਹੜੀਆਂ ਭਾਸ਼ਾਵਾਂ ਸੀ, ਉਹਨਾਂ ਦੀ ਸੁਰੱਖਿਆ ਕਰਨੀ ਤੇ ਉਹਨਾਂ ਨੂੰ ਸੰਭਾਲ ਕੇ ਰੱਖਣਾ ਤੇ ਇਸ ਨੂੰ ਹਰ ਇੱਕ ਵਿਦਿਆਰਥੀ, ਦੇਸ਼ ਦਾ ਨਾਗਰਿਕ ਉਸ ਨੂੰ ਉਤਸ਼ਾਹਿਤ ਕਰਨਾ। ਇਹ ਇੱਕ ਵਿਆਪਕ ਪਹਿਲ ਕਦਮੀ ਦਾ ਹਿੱਸਾ ਕਿ ਅਸੀਂ ਆਪਣੀ ਅੰਤਰਰਾਸ਼ਟਰੀ ਮਾਤ ਭਾਸ਼ਾ ਦਿਵਸ ਨੂੰ ਮਨਾਈਏ ਅਤੇ ਉਹਨਾਂ ਦੀ ਸਾਂਭ ਸੰਭਾਲ ਕਰੀਏ। ਧੰਨਵਾਦ।
ਊੜਾ ਉੱਠ ਸਵੇਰੇ ਜਾਗ, ਐੜਾ ਆਲਸ ਨੀਂਦ ਤਿਆਗ, ਆਲਸ ਨੀਂਦ ਤਿਆਗ, ਆਲਸ ਨੀਂਦ ਤਿਆਗ। ਊੜਾ ਉੱਠ ਸਵੇਰੇ ਜਾਗ, ਐੜਾ ਆਲਸ ਨੀਂਦ ਤਿਆਗ। ਈੜੀ ਕਰ ਇਸ਼ਨਾਨ ਪਿਆਰੇ, ਸੱਸਾ ਸਾਫ਼ ਦੰਦ ਕਰ ਸਾਰੇ। ਹਾਹਾ ਹੱਥ 'ਚ ਗੁਟਕਾ ਲੈ ਕੇ, ਕੱਕਾ ਕਰ ਲੈ ਪਾਠ ਤੂੰ ਬਹਿ ਕੇ। ਖੱਖਾ ਖੁਸ਼ੀ ਖੁਸ਼ੀ ਪੜ੍ਹ ਬਾਣੀ, ਗੱਗਾ ਗਿਆਨਵਾਨ ਹੋ ਪ੍ਰਾਣੀ। ਘੱਗਾ ਘਰ ਵਿੱਚ ਹੀ ਨਾ ਬਹਿ ਜੀਂ, ਘੱਗੇ ਵਾਂਗ ਨਾ ਖਾਲੀ ਰਹਿ ਜੀਂ। ਚੱਚਾ ਚੱਲ ਤੂੰ ਗੁਰਦੁਆਰੇ, ਛੱਛਾ ਛੱਡ ਦੇ ਔਗੁਣ ਸਾਰੇ। ਜੱਜਾ ਜਗਤ ਗੁਰੂ ਨੂੰ ਵੇਖ, ਝੱਝਾ ਝੁੱਕ ਕੇ ਮੱਥਾ ਟੇਕ। ਯਈਆ ਆਣੀ ਆਣ ਪਿਆਰਾ, ਟੈਂਕਾ ਟੁੱਟੀ ਗੰਢਣ ਹਾਰਾ। ਠੱਠਾ ਠੋਕਰ ਨਾ ਤੂੰ ਖਾਵੀਂ, ਡੱਡਾ ਡੋਲ ਨਾ ਕਿਧਰੇ ਜਾਵੀਂ। ਢੱਡਾ ਢੱਕੇ ਪਰਦੇ ਤੇਰੇ, ਨਾਣਾ ਜਾਣੀ ਚਾਰ ਚੁਫੇਰੇ। ਤੱਤਾ ਤਿਆਗ ਤੂੰ ਮੇਰੀ ਮੇਰੀ, ਥੱਥਾ ਥੋੜ੍ਹੀ ਜ਼ਿੰਦਗੀ ਤੇਰੀ। ਦੱਦਾ ਦਿਲ ਨਾ ਕਿਸੇ ਦਾ ਦੁਖਾਵੀਂ, ਧੱਦਾ ਧਿਆਨ ਨਾਮ ਵਿੱਚ ਲਾਵੀਂ। ਨੰਨਾ ਨਿੰਦਿਆ ਚੁਗਲੀ ਛੱਡ ਦੇ, ਪੱਪਾ ਪਾਪ ਦਿਲੋਂ ਤੂੰ ਕੱਢ ਦੇ। ਫੱਫਾ ਫੇਰ ਨੀ ਇੱਥੇ ਆਉਣਾ, ਬੱਬਾ ਬਾਅਦ ਚ ਪਊ ਪਛਤਾਉਣਾ।
ਬੱਬਾ ਭਲਾ ਸਰਬੱਤ ਦਾ ਲੋਚੀਂ, ਮੰਮਾ ਮਾੜਾ ਕਦੇ ਨਾ ਸੋਚੀਂ, ਯੱਯਾ ਯਾਦ ਮੌਤ ਨੂੰ ਰੱਖੀਂ, ਰਾਰਾ ਰੱਬ ਵਸਾ ਲੈ ਅੱਖੀਂ। ਲੱਲਾ ਲੱਗ ਜਾ ਗੁਰਾਂ ਦੇ ਲੜ ਤੂੰ, ਵਾਵਾ ਵਿਦਿਆ ਰਜ ਰਜ ਪੜ੍ਹ ਤੂੰ।